ਉਹਨੂੰ ਉਸ ਦਿਨ ਦਿਨ ਪ੍ਰਥਮ ਵਾਰ ਜਿਹੜਾ ਸਿੱਖ ਪਹਿਲਾਂ ਉਂ ਚੰਡੀਗੜ੍ਹ ਸ਼ਹਿਰ ਦੇ ਸਾਹਮਣੇ ਹੋ ਰਿਆ ਉਹ ਜਾ ਕੇ ਬਾਸਤ ਤੱਕ ਪੂਰੀ ਕਰਨ ਦੇ ਬਾਦ ਆਇਆ ਉਹ ਦੇਖੋ ਇਹ ਚੰਡੀਗੜ੍ਹ ਸ਼ਹਿਰ ਦੇ ਸਾਹਮਣੇ ਜਿਵੇਂ ਗਾਣੇ ਤਾਂ ਹੁੰਦੇ ਨੇ ਮੰਜਾਂ માં ਪੰਜ ਦਿਲਿਆ ਆਪਾਂ ਸਾਰੇ ਕਰ ਗਏ ਸਤਗੁਰੂ ਜੀ ਦੇ ਬੱਚੇ ਸੁਰਚੇ ਪਰਿਆ ਇੰਨੀ ਇੱਕ ਗੱਲ ਤੇ ਮਹਾਰਾਜ ਕਹਿੰਦੇ ਜੈ ਸ਼ਾਮ ਦਾ ਟਾਈਮ ਹੈ ਜੀ यार पर बालानी की जन्म तक की नारद प्रकाश अवतार तथा बाबा बैसाख कल्याण जो ये के गया बलदाऊ की जिया गया वो कभी गुरुदर तथा वासी के आर्य ने जान की कुला करता प्रकाश की ਮਾਣ ਕੋਈ ਸਰਤਾ ਗੁਰੂ ਇੱਕ ਪ੍ਰਖੰਡ ਚੱਲਿਆ ਗਿਆ ਉਹ ਗੁਰਿਆ ਕਰਦਾ ਜੀ ਜੇੜੀ ਆਉਂਦਾ ਹੈ ਜੇ ਤੱਕ ਸਾਧਨਾ ਮਾਰਤਾ ਬਦ ਪੂਰਾ ਹੋਵੇ ਸਾਹਮਣੇ ਪਾੜ ਹੈ ਜੀ ਮੈਂ ਬਾਹਰ ਆਇਆ ਇਸ ਤਰ੍ਹਾਂ ਨਹੀਂ ਕੀਤਾ ਗੁਰੂ ਵਚਨ ਪੂਰਾ ਨ ਕੋਇ ਉਹ ਜਿਹੜਾ ਮੈਂ ਛੱਤ ਤੇ ਖਲੋਤਾ ਉੱਪਰ जलते है ਸਰ ਸਤਿ ਸ਼੍ਰੀ ਅਕਾਲ ਹੈ ਜੀ ਜਦੋਂ ਪੜ ਕੇ ਕਰਦਾ ਤਾਂ ਹੋ ਰਹੀ ਜੀ ਤੇ ਗੰਭੀਰ ਪਰਿਵਾਰ ਵਿੱਚ ਤੇ ਉਪਾਧੀ ਦਾ ਹੋ ਰਿਹਾ ਹੈ ਜੀ ਇਸ ਵਿੱਚ ਮਹਾਰਾਜ ਜੀ ਕੋਈ ਦਾ ਉਹ ਤਰ੍ਹਾਂ ਹਾਂ ਜੀ ਅਸੀਂ ਉੱਪਰ ਛੱਤ 'ਤੇ ਗੜਿਆ ਜੀ ਇਹ ਦੇਖੋ ਪੰਜ ਮੰਜਲ ਦੇ ਉੱਪਰ ਗੜਿਆ ਇੱਥੋਂ ਆਪ ਜੀ ਨੂੰ ਦਰਸ਼ਨ ਕਰਾ ਦੇ ਗੁਰਦੁਆਰਾ ਸਾਹਿਬ ਦੇ ਇੱਥੋਂ ਦੀ ਨਗਰੀ ਦੇ